ਬੋਲੋ।
ਕੀ ਅਪੀਲ ਕਰੋਗੇ?
ਮੈਂ ਸਾਰੀ ਸਮੂਹ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਜੀ, ਸੁਨੀਲ ਕੁਮਾਰ ਰਿੰਕੂ ਉਮੀਦਵਾਰ ਜ਼ੋਨ ਗਿੱਲ ਤੋਂ ਭਾਰਤੀ ਜਨਤਾ ਪਾਰਟੀ, ਸਾਡਾ ਚੋਣ ਨਿਸ਼ਾਨ ਕਮਲ ਦਾ ਫੁੱਲ। ਔਰ ਹੱਥ ਜੋੜ ਕੇ ਸਭ ਨੂੰ ਇਹੀ ਬੇਨਤੀ ਹੈ ਕਿ ਜੀ ਮੇਰਾ ਵੱਧ ਤੋਂ ਵੱਧ ਸਾਥ ਦਿਓ ਅਤੇ ਸੈਂਟਰ ਦੀਆਂ ਆਉਣ ਵਾਲੀਆਂ ਸਕੀਮਾਂ ਨੂੰ ਪ੍ਰਾਪਤ ਕਰੋ ਅਤੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਓ।
ਕਿੰਨੇ ਕੁ ਕਿ ਪਿੰਡ ਆ ਰਹੇ ਤੁਹਾਡੇ ਅੰਡਰ?
ਮੇਰੇ ਅੰਦਰ ਜੀ, ਮੇਰੇ ਜ਼ੋਨ ਦੇ ਵਿੱਚ 19 ਪਿੰਡ ਨੇ, ਜਿਹਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ, ਭਾਈ ਹਿੰਮਤ ਸਿੰਘ ਨਗਰ, ਨਿਊ ਗੁਰੂ ਤੇਗ ਬਹਾਦਰ ਨਗਰ, ਜਨਤਾ ਕਲੋਨੀ, ਜਸਦੇਵ ਨਗਰ, ਬੁਲਾਰਾ, ਨੱਤ, ਧਰੋੜ, ਟਿੱਬਾ ਤੇ ਜਸਪਾਲ ਬੰਗ।
ਕੀ ਲੱਗਦਾ, ਥੋੜ੍ਹਾ ਟਾਈਮ ਦਿੱਤਾ ਸਰਕਾਰ ਨੇ?
ਹਾਂਜੀ, ਸਰਕਾਰ ਨੇ ਤਾਂ ਪਲੈਨਿੰਗ ਨਾਲ ਕੀਤਾ, ਇਹਨਾਂ ਨੇ ਤਾਂ ਪਹਿਲਾਂ ਹੀ ਐਟ ਏ ਟਾਈਮ ਨੋਮੀਨੇਸ਼ਨ ਕਰਤੀ। ਫਿਰ ਸਾਡੇ ਕਾਗਜ਼ ਵੀ ਬਹੁਤ ਔਖੇ ਭਰਨ ਦਿੱਤੇ ਗਏ ਸਾਨੂੰ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਬੜੀ ਮਿਹਨਤ ਕਰਕੇ ਉੱਥੇ ਜੱਦੋ ਜਹਿਦ ਕਰਕੇ ਸਾਡੇ ਕਾਗਜ਼ ਭਰਵਾਏ। ਉਹਦਾ ਜੀ ਲੋਕੀ 101% ਦੁਖੀ ਨੇ। ਅੱਜ ਕੱਲ੍ਹ ਹੀ ਮੈਂ ਇੱਕ ਗਲੀ 'ਚ ਜਾ ਰਿਹਾ ਸੀ ਕਿਸੇ ਦੇ ਘਰੇ, ਮਾਤਾ ਜੀ, ਉਹਨਾਂ ਨੂੰ ਮੈਂ ਜਾ ਕੇ ਆਪਣਾ ਪਰਿਚੈ ਦਿੱਤਾ, ਦੱਸਿਆ। ਉਹ ਕਹਿੰਦੇ, ਪੁੱਤ ਮੇਰੀ ਪੈਨਸ਼ਨ ਹੀ ਨਹੀਂ ਆਈ, 2-3 ਮਹੀਨੇ ਹੋ ਗਏ। ਮੈਂ ਕਿਹਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਹੱਸਣ ਲੱਗ ਗਿਆ। ਮੈਂ ਕਿਹਾ, ਮਾਤਾ ਜੀ, ਉਹ ਤਾਂ ਕਹਿੰਦੇ ਸੀ ਹਜ਼ਾਰ ਹਜ਼ਾਰ ਹੋਰ ਦੇਵਾਂਗੇ। ਕਹਿੰਦੀ, ਮੋਇਆਂ ਨੇ ਸਵਾਹ ਦੇਣਾ, ਸਾਡੀ ਤਾਂ ਪੈਨਸ਼ਨ ਵੀ ਨਹੀਂ ਦਿੱਤੀ।
ਲੱਗਦਾ ਇਸ ਚੀਜ਼ ਦਾ ਫਾਇਦਾ ਹੋਊਗਾ?
ਬਹੁਤ ਫਾਇਦਾ ਹੋਊਗਾ ਜੀ।
ਔਰ ਹੌਸਲੇ ਬੁਲੰਦ ਹੈ?
ਪੂਰੇ ਜੀ, ਪੂਰੇ।
ਮਤਲਬ ਪਿੰਡਾਂ 'ਚ ਵੀ ਹੁਣ ਕਮਲ ਦਾ ਫੁੱਲ ਖਿਲੂਗਾ?
ਖਿਲੇਗਾ ਜੀ, ਹਾਂਜੀ ਹਾਂ, ਅਵਸ਼ਯ।